ਇਹ ਹੈਗੀ ਆ ਆਰਗੈਨਿਕ ਕਣਕ।
ਆ ਲਿਆਂਦੀ ਆ ਭਾਈ ਮਸ਼ੀਨ ਨਵੀਂ।
ਇਹ ਜੁਗਾੜ ਦੀ ਇੰਨੀ ਮੰਗ ਆ।
ਇਹ ਮੰਗ ਭਾਈ ਤਿੰਨ ਚਾਰ ਪਿੰਡਾਂ ਮਾ ਘੁੰਮਦਾ ਹੁਣ ਇਹ।
ਤਿੰਨ ਚਾਰ ਪਿੰਡਾਂ 'ਚ ਮੈਂ ਮਿਕਸ ਹੋ ਗਈ ਕਣਕ।
ਕੀ ਕੱਢ ਥੱਲੇ ਦੇ। ਹਾਂ, ਕੱਢ।
ਆ ਬੀਜ ਆ ਭਾਈ। ਚਾਚਾ ਜੀ, ਉਹ ਪੈਕ ਉਹਦੇ ਪਰ ਲਿਖਾ ਵਾ, ਉਹ ਦੇਖੋ ਜੀ।
ਮਿੱਟੀ ਵਿੱਚ 1 ਇੰਚ ਡੂੰਘੇ ਬੀਜ ਬੀਜੋ, ਪਾਣੀ ਮੁਕਤ, ਖੁਸ਼ਕ ਮੌਸਮ ਵਿੱਚ, ਪਰ ਪਾਣੀ ਨੂੰ ਓਵਰ ਨਾ ਕਰੋ।
ਆ ਸਵੱਛ ਭਾਰਤ ਲਿਖਿਆ, ਕਿਆ ਲਿਖਿਆ?
ਸਵੱਛ ਭਾਰਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ।
JaanMahal ਨੂੰ।
JaanMahal.
ਨਵਾਂ ਇੱਕ
ਹਾਂ।
ਆ ਲਿਆਂਦੀ ਆ ਭਾਈ ਮਸ਼ੀਨ ਨਵੀਂ।
ਇਹ ਜੁਗਾੜ ਦੀ ਇੰਨੀ ਮੰਗ ਆ।
ਇਹ ਮੰਗ ਭਾਈ ਤਿੰਨ ਚਾਰ ਪਿੰਡਾਂ ਮਾ ਘੁੰਮਦਾ ਹੁਣ ਇਹ।
ਤਿੰਨ ਚਾਰ ਪਿੰਡਾਂ 'ਚ ਮੈਂ ਇੱਕ ਹਫ਼ਤਾ ਮੇਰੇ ਕੋਲ ਰਹੀ ਹੈ ਇਹ।
ਭਾਵਾਲ ਵੀ ਜਾ ਆਇਆ ਜੀ।
ਇੱਕ ਕੰਮ ਹੋਰ ਵੀ ਹੋਇਆ, ਸਭ ਤੋਂ ਪਹਿਲਾਂ ਇਹ ਲੈ ਗਿਆ ਤਾਂ ਇਹਦੇ ਬੀਜ ਨਹੀਂ ਹੋਈ, ਹੋਰ ਬੰਦੇ ਨੇ ਪੰਜ ਛੇ ਨੇ ਕੱਢਤੀ ਜਾਤੇ।
ਜਦ ਤੱਕ ਬੀਜ ਮੇਰਾ ਜਦ ਮੈਂ ਖੇਤ 'ਚ ਵੜਨੀ ਉਧਰ ਕੋਈ ਨਾ ਯਾਰ, ਖੇਤ ਤਾਂ ਤਿਆਰ ਵਾਹ ਲੈ।
ਵਾਹ ਵਾਹ।
ਲਿਆਂਦੇ ਕਿਹੜੀ ਜਗ੍ਹਾ ਤੇ ਇਹ?
ਇਹ ਆਇਆ ਤਾਂ ਬਾਈ ਇੱਧਰ ਤੇ ਆਇਆ, ਇੱਧਰ ਤੇ ਲਿਆਂਦਾ ਤਾਂ ਇਹ।
ਅੱਛਾ।
ਕਿਹੜਾ ਬਠਿੰਡੇ ਕਿੰਨੀ ਤੇ?
ਹਾਂ, ਮਾਨਸੇ ਦਾ ਆਇਆ ਇਹ।
ਕਿਸੇ ਬੰਦੇ ਨੇ ਭੇਜੀ ਤੀ ਕਿਸੇ ਨੇ।
ਹਾਂ ਜੀ।
ਹਾਂ, ਇਹ ਬਹੁਤ ਵਧੀਆ
ਚੀਜ਼ ਬੜੀ ਵਧੀਆ ਯਾਰ।
ਅਮਰੀਕਾ ਜੀ ਬੰਦਾ ਉਹ।
ਚੀਜ਼ ਆ ਇਹ। ਹੁਣ ਤੂੰ ਦੇਖ ਲੈ, ਜਿਹਨੂੰ ਪਤਾ
ਮਿਲ ਕੇ ਵੀ ਗਿਆ ਸਾਨੂੰ। ਹੁਣ ਆਇਆ ਤਾਂ ਜੀ, ਜਿੱਦਣ ਕਣਕ ਬੀਜਦੇ ਤੇ ਉਦਣ ਵੀ ਆਇਆ ਤਾਂ ਬਾਈ।
ਪੁੱਛੋ ਕਲਾਂ ਤੇ ਆਈ ਬਣੀ ਵੀ।
ਇਹ ਤਾਂ ਐਤਕੀ ਉਹ ਵਰਤੀ ਆ।
ਬਾਈ ਦੀ ਐਡਵਰਟਾਈਜ਼ਮੈਂਟ ਕਰੋ ਯਾਰ ਫਿਰ। ਜੇ ਬਾਈ ਆਹੀ ਹੈ ਇੱਥੇ।
ਆਹੀ ਆਹੀ ਆ ਜੀ, ਬਹੁਤ ਵਧੀਆ ਚੀਜ਼ ਆ।
ਹਾਂ ਬਾਈ, ਜੇ ਕਿਸੇ ਨੇ ਮੰਗਾਉਣੀ ਹੈ ਨੰਬਰ ਉਹਨਾਂ ਦਾ ਮੇਰੇ ਕੋਲ ਆਹ ਲਿਖਿਆ ਹੋਇਆ ਨੰਬਰ ਹੈ ਨਾ।
ਹਾਂ ਜੀ, ਹਾਂ।
ਅਸੀਂ ਮੋਰਿੰਡੇ ਤੇ ਵੀ ਲੈ ਕੇ ਆਏ ਤੇ ਆਪਣੀ।
ਹਾਂ, ਆਹ ਨੰਬਰ ਲਿਖਿਆ ਹੋਇਆ ਉਹਨਾਂ ਦਾ।
ਤਕੜੀ ਨਹੀਂ ਹੈਗੀ।
ਉਹ ਹੈ ਨਹੀਂ ਗੱਲਬਾਤ ਐਡੀ।
ਉਹ
ਇਹ ਚੀਜ਼ ਬਹੁਤ
ਵਧੀਆ ਚੀਜ਼ ਤਾਂ ਦੱਸਣੀ ਚਾਹੀਦੀ ਹੈ ਵੀ ਕਿਸਾਨਾਂ ਵਾਸਤੇ ਵਧੀਆ ਚੀਜ਼ ਹੈ, ਜਿਵੇਂ ਆਪਣਾ ਗੋਭੀ ਸਰੋਂ ਦਾ ਛਿੱਟਾ ਲਾਉਂਦੇ ਉਹ ਲਾਈਨਾਂ 'ਚ, ਜਾਂ ਹੋਰ ਕਿਸੇ ਨੂੰ ਛੋਲੇ, ਦਾਲ, ਕੁਝ ਵੀ ਚੀਜ਼ ਬੀਜਣੀ।
ਛੋਲੇ ਵੀ ਬੀਜੇ ਜੀ ਇਹਦੇ ਨਾਲ।
ਛੋਲੇ, ਮਸਰੀ, ਸਰੋਂ, ਕਣਕ, ਜਿਹੜਾ ਕੋਈ ਬੀਜਣਾ ਤਾਂ ਬੀਜ ਲਾ ਇਹਦੇ ਨਾਲ।
ਛੋਲੇ, ਜਿਹੜਾ ਕੋਈ ਮੱਕੀ ਵੀ ਬੀਜਦੀ ਆ ਜੀ।
ਮੱਕੀ ਵੀ ਬੀਜ ਲਾ, ਸਭ ਕੁਝ ਬੀਜਦੀ ਹੈ।
ਚੀਜ਼ ਘੈਂਟ।
ਹੁਣ ਦੇਖ, ਦਿਮਾਗ ਉਸ ਬੰਦੇ ਨੇ ਲਾਇਆ, ਕਾਪੀ ਵੀ ਨੇ ਕਰ ਜਾਣੀ।
ਕਾਪੀ ਤਾਂ ਕਰੇ।
ਹੈਂ? ਜਿੱਕਣਾ ਮਿਹਨਤ ਇਹਨੇ ਕਰੀ ਆ, ਕਾਪੀ ਅਸੀਂ ਸਾਰਿਆਂ ਨੇ ਕਰ ਲਈ
<laughs>
ਚੈਨਲਾਂ ਦੀ।
ਫਿਰ ਇਹ ਤਾਂ ਉਹੀ ਹੈ ਨਾ, ਫਿਰ ਇੰਡੀਆ ਦੀ ਖਾਸੀਅਤ ਇਹੀ ਹੈ।
ਹਾਂ।
ਉਹ ਕਹਿੰਦੇ ਨੇ ਉਹ ਚੀਜ਼ ਕਦੋਂ ਬਣ ਗਈ, ਮੇਡ ਇਨ ਇੰਡੀਆ ਲਿਖ ਦਿੰਦੇ।
ਮੇਡ ਇਨ ਇੰਡੀਆ ਲਿਖਦੇ।
ਹਾਂ, ਚੈਨ ਵਾਲਿਆਂ ਨੇ।
ਚੀਜ਼ ਹੋਰ ਬਣਾ ਦਿੰਦੇ ਆ, ਕਹਿੰਦੇ ਫਿਰ ਪਾਸ ਇੰਡੀਆ ਕੇ ਹੁੰਦੀ ਹੈ।
ਨਹੀਂ, ਇਹਦਾ ਫਰਕ ਬਹੁਤ ਆ ਜੀ, ਜ਼ੀਰੋ ਪੋਰ ਵਾਲੀ ਆ ਇਹ। ਇਹਨੂੰ ਗੂਲਾ ਗਾਲਾ ਨਹੀਂ ਲੱਗਦਾ ਜੀ।
ਇਹਦੇ ਨਾਲ ਉਹਦਾ ਦਾਣਾ ਘੱਟ ਵੱਧ ਹੁੰਦਾ ਆਪਣਾ।
ਹਾਂ।
ਠੀਕ ਨਹੀਂ? ਇਹਦੇ ਨਾਲ ਇਹਨੇ ਬਰਾਬਰ ਚੱਲੀ ਜਾਣਾ ਬਸ। ਮੱਕੀ, ਮਸਰੀ, ਜਿਹੜਾ ਕੋਈ ਮਰਜ਼ੀ ਘੇਰ ਲਾ।
ਹਾਂ।
ਮੇਰੇ ਨਾਲ ਪਤਾ, ਮੈਂ ਕਹਿੰਦਾ ਇਹਦੇ ਨਾਲ ਤਿੰਨ ਲੱਗਣ, ਤਿੰਨ ਦਾ ਪਤਾ ਕਿਆ ਹੋਵੇ, ਦੋ ਤਾਂ ਇੱਧਰ ਬੀਜੀ ਜਾਵੇ, ਇੱਕ ਨਾ ਇੱਧਰ ਉਹ ਸੇਧ ਲਾਉਣ ਨੂੰ ਹੋਵੇ।
ਨਿਸ਼ਾਨੀ ਜੀ।
ਏਦਾਂ ਹੀ ਬਾਈ ਸਿੱਧੀ ਆਂਦੀ ਏਦਾਂ।
ਹਾਂ।
ਚਾਚਾ ਜੀ, ਉਹ ਤਾਂ ਤੁਹਾਨੂੰ ਆਪ ਦੇਖਣਾ ਪੈਣਾ ਨਿਸ਼ਾਨੀ ਵਾਲਾ ਜੁਗਾੜ ਦਾ।
ਹੱਥ ਮਾਸ ਦੇ ਨੇ ਕਹਾ।
ਨਹੀਂ, ਨਹੀਂ, ਹੈ ਸਟੀਅਰਿੰਗ ਉੱਪਰ।
ਲੈ ਹੁਣ ਆਹ ਉਹ ਸਹੀ ਰਹਿਣ ਮਾਰਨੀ ਮੈਂ। ਲੈ।
ਉਹ ਵੀ ਠੀਕ ਆ, ਉਹ ਨਿਸ਼ਾਨੀ ਵਾਲੀ ਵੀ ਸਹੀ ਗੱਲ ਆ, ਠੀਕ ਆ।
ਦੇਖ ਬਾਈ।
ਉਹ ਕਹਿੰਦਾ ਵੀ ਪੋਰ ਦਾ ਫਰਕ ਨਹੀਂ ਪਊਗਾ, ਐਂ ਕਹਿੰਦਾ ਇਹ।
ਜਿਹੜੇ ਤਾਂ ਦੂਆ ਮੋੜਨਾ, ਬਸ ਆਹ ਫੇਰ ਆਪਣਾ ਸਿੱਧਾ ਰੱਖ ਲੈ।
ਉਹ ਸਿੱਧਾ ਰੱਖ ਲਿਆ ਮੈਂ। ਜੇ ਆਪਾਂ ਨੇ ਨਿਸ਼ਾਨੀ ਲੱਗੀ ਹੋਊਗੀ, ਫਿਰ ਸਿੱਧੀ ਉਹਦੇ ਵਿੱਚੇ ਵਿੱਚ ਜਾਊ, ਅੱਖਾਂ ਵਿੱਚ ਕੇ ਬੰਦਾ ਭੱਜ
ਉਹ ਜਿਵੇਂ ਆਪਾਂ ਟਰੈਕਟਰ ਦੀ ਕਹਿ ਦਿੰਦੇ ਆ ਜੀ, ਲਾਗ ਉਹ
ਉਹ ਵੀ ਲੱਗ ਸਕਦੀ ਹੈ, ਇੱਥੇ ਪੱਤੀ ਉਹ ਲੱਗਣੀ ਹੈ।
ਆਏ ਉਹਦੇ ਨਾਲ ਵੀ ਸਿਆੜ
ਪੱਤੀ ਲਾ ਲਵੇ ਨਿਸ਼ਾਨੀ।
ਉਹਨੇ ਸਿਆੜ ਸਿੱਧਾ ਰੱਖਣਾ ਵਾ।
ਸਿਆੜ ਸਿੱਧਾ ਰੱਖਦਾ ਉਹ।
ਕਿਹਦੇ ਦੇਖੀ ਸਾਲਾ ਜਗਾੜ ਚ ਪੱਤੀ ਜਿਹੀ ਤਾਂ ਲੰਬੀ ਜਿਹੀ
ਲਾ ਦੇ।
ਹੋ ਜੂਗਾ ਉਹ ਤਾਂ।
ਇੱਥੇ ਤੇ ਲਾ ਦੇ ਪੱਤੀ ਲਿਆ ਕੇ ਨਾ ਉੱਥੇ ਦੁੱਲੇ ਤੇ ਇੱਥੇ ਬਣਾ ਲਾ ਬਸ।
ਹਾਂ, ਉਹਨਾਂ ਕੋਲ ਉਹਦੇ ਵੀ ਇਦਾਂ ਹੀ।
ਮਸ਼ੀਨਾਂ ਡਰਿੱਲਾਂ ਨੂੰ ਇੱਕਣ ਹੀ ਆ ਪੈਣੀਆਂ, ਜਿਹੜੀਆਂ ਆਪਣੀਆਂ ਦੂਈਆਂ ਪੇਪਰ ਦੇ ਤੇ ਨਾ, ਉਹਨਾਂ ਨੇ ਪੱਤੀ ਲੱਗੀ ਵੀ ਆ, ਉਹ ਲਾਈਨ ਪਰ ਟਾਇਰ ਰੱਖ ਦਿੰਦਾ।
ਯਾਰ, ਉਹ ਹਿਸਾਬ ਨਾਲ ਲਾਈ ਤਾਂ ਦੇਖਣਾ ਵੀ ਆਹ ਸਰੋਂ ਦਾ ਸਿਆੜ ਕਿੱਥੇ ਰੱਖਣਾ।
ਨਾ ਨਾ ਨਾ, ਸਾਈਡ ਉਹ ਇਦਾਂ ਦੀ ਬਣਾ ਲੈਣੀ ਸਾਲੀ ਪੱਤੀ ਵੀ ਵੱਧ ਘੱਟ ਹੁੰਦੀ ਹੋਵੇ।
ਹਾਂ, ਉਹ ਵੀ ਠੀਕ ਆ।
ਵੀ ਜੇ ਆਪਾਂ ਨੇ ਜਿੱਡੀ ਰੱਖਣੀ, ਫੁੱਟ ਪਰ ਰੱਖਣੀ, 1.5 ਫੁੱਟ ਪਰ ਰੱਖਣੀ।
ਕਈਆਂ ਦੀ ਹੁੰਦੀ ਵੀ ਇੰਨੇ ਫੁੱਟ ਪਰ ਰੱਖਣੀ ਹੈ, ਕਈਆਂ ਇੰਨੇ ਫੁੱਟ ਪਰ ਰੱਖਦੇ ਆ।
ਹੈ ਲੋਟ ਆ ਸੌਦਾ।
ਤੇ ਬੈਡਾਂ ਪਰ ਤਾਂ
ਟਾਇਰ ਵੀ ਦੂਆ ਜੀ ਦਾ ਫਿਰ।
ਕਿਹੜਾ?
ਆਹ ਲੋਹੇ ਵਾਲਾ, ਨਾ ਘਸੇ ਨਾ ਘਸਾਵੇ।
ਇਹਦਾ ਹੈ ਵੀ ਲੋਹੇ ਦਾ।
ਇਹਦਾ ਟਾਇਰ ਦਾ ਫਰਕ ਆ, ਨਹੀਂ ਦੂਏ ਨੂੰ ਮਿੱਟੀ ਲੱਗਦੀ, ਜਿਹੜਾ ਸਾਫ਼ ਹੁੰਦਾ ਜੀ। ਹੁੰਦਾ ਲੋਹੇ ਦਾ ਹੀ ਆ। ਆਹ ਚੀਜ਼ ਉਹਦੀ ਪਲੇਟ ਲਾਈ ਵੀ ਹੁੰਦੀ ਆ।
ਕਹਿਣ ਦਾ ਮਤਲਬ
ਇਹਨੂੰ ਮਿੱਟੀ ਨਹੀਂ, ਹਾਂ, ਇਹਨੂੰ ਮਿੱਟੀ ਨਹੀਂ ਲੱਗਦੀ ਹੈਗੀ।
ਦਿਮਾਗ ਦਾ ਬਹੁਤ ਲਾਇਆ ਵਾ।
ਫਰਕ ਹੈ ਜੀ।
ਜੇ ਕਿਤੇ ਪੱਤੀ ਆਹ ਟੈਪ ਜੀ ਲਾਉਂਦੇ ਫਿਰ ਫਸ ਜਾਏਗਾ ਨਾ ਜੀ।
ਇਹਨੇ ਬੀਜ ਤੇ ਹੁਣ ਮੈਂ ਕਹਿੰਦਾ 5, 6, 6 ਕਿੱਲੇ ਉਦਣ ਦੀ।
ਤੇ ਨੇ ਕਣਕ ਦੇ।
ਬੈੱਡਾਂ ਪਰ ਗੰਨੇ ਵਾਲੇ।
ਪਰ ਗੰਨਿਆਂ ਪਰ ਯਾਰ।
ਗੰਨੇ ਵਾਲੇ ਬੈੱਡ ਪਰ ਤਿੰਨ ਸਿਆੜ ਨਿਕਲ ਜੰਮੀ ਵੀ ਬਹੁਤ ਸੋਹਣੀ ਆ ਕਣਕ, ਬਹੁਤ ਟੌਪ ਦੀ ਆ।
ਨਹੀਂ, ਇਹ ਲੈ ਗਿਆ ਇੱਕ ਦਿਨ ਸਰੋਂ ਗੇਰਨੀ ਆ, ਕਹਿੰਦਾ ਮੈਂ ਲੈ ਜਾ, ਘਰੇ ਹੀ ਪਈ ਐ। ਮੈਂ ਕਿਹਾ ਜਦ ਤੇ 10 ਕਿੱਲੇ, 5-7 ਕਿੱਲੇ ਨੇ ਹੋਰ ਕੱਢਤੇ ਉਹਨੇ।
ਹੋਰ ਕੱਢਦੇ।
ਹੋਰ ਤੇ ਕੱਢਿਆ ਹੀ ਕਿਸੇ
ਬਾਈ ਦੇ ਦੇ। ਮੈਂ ਉਹਨੂੰ ਐਂ ਕਹਿਣਾ, ਬਾਈ 2 ਘੰਟੇ ਮੈਨੂੰ ਚਾਹੀਦੀ ਆ। ਉਹ ਫੜੀ, ਮੇਰੇ ਬੰਦੇ ਆਏ ਹੋਏ ਨੇ, ਫੋਨ ਕਰੀ ਜਾਣਾ ਮੈਂ।
ਗੁਰਨਾਮ ਲੈ ਗਿਆ, ਗੁਰਨਾਮ ਨੂੰ ਕਿਹਾ ਵੀ ਤੂੰ ਤਾਂ ਉੱਥੇ ਹੀ ਰੱਖ ਦੀ, ਉਹ ਕਹਿੰਦਾ ਮੇਰਾ ਟਾਈਮ ਨਹੀਂ ਅੱਜ, ਉੱਥੇ ਹੀ ਰੱਖੀ ਮੋਟਰ।
ਉਹਨੂੰ ਤੰਗ ਕਰੀ, ਬਾਈ ਭੇਜ ਦੇ ਯਾਰ ਛੇਤੀ ਹੁਣ ਬਾਹਰ ਆ, ਬਸ ਘੰਟੇ ਕੁ ਬਾਈ ਮੇਰੇ ਬੰਦੇ ਖੜੇ ਮੈਂ।
ਉਹ ਉੱਥੇ ਮੋਟਰ ਪਰ ਗਿਆ ਛੱਡਣ, ਉਹ ਕਹਿੰਦਾ ਇਹ ਹੈ ਹੀ ਨਹੀਂ ਬਾਈ ਉੱਥੇ ਕੋਈ, ਮੈਂ ਤੂੰ ਘਰ ਰੱਖ ਜਾ, ਲੈ ਜੂਗਾ ਘਰ ਤੇ ਉਹ।
ਆ ਗਿਆ ਉਹ ਕਿ ਨਹੀਂ?
ਹਾਂ, ਫਿਰ ਉਹਨੂੰ ਪਤਾ ਨਹੀਂ ਯਾਰ ਕਿੱਧਰ ਆ। ਮੈਂ ਤਾਂ ਯਾਰ ਪੈਸੇ ਦੇ ਕੇ ਪਛਤਾਉਂਦਾ ਉਹਨੂੰ ਯਾਰ। ਉਹ ਪਤਾ ਬਹਾਨਾ ਇਹਦਾ ਮਾਂ ਨਾ ਭਤੀਜੇ ਦਾ, ਭਤੀਜਾ ਮੈਨੂੰ 1000 ਰੁਪਏ ਦੇ ਸ਼ਗਨ ਦੇਣਾ, ਸ਼ਗਨ ਦੇਣਾ, ਸ਼ਗਨ ਕਿਹਨੇ ਦੇਣਾ ਉੱਥੇ?
ਆਹੋ।
ਦੇ ਕੇ ਉਹ ਆਪਣੇ ਕੋਲ ਜਦ ਉਹ ਰਿਸ਼ਤੇ ਨੂੰ ਫੋਨ ਕਰਿਆ, ਫਿਰ ਠੇਕੇ ਪਰ ਗਿਆ ਮੈਂ।
ਅੱਛਾ।
ਕਹਿੰਦੇ ਬੋਤਲ ਲੈ ਲਈ ਉਹਨੇ, ਬੋਤਲ ਲੈ ਹੁਣ ਗਾਇਬ ਆ ਉਹ।
ਇੱਕ ਅੱਧੇ ਦਿਨ ਮਾ ਜਾਣਾ ਉਹਨੇ ਫੇਰ।
ਹਾਂ, ਹੁਣ ਗਾਇਬ ਹੋਇਆ ਹੋਇਆ, ਪਤਾ ਨਹੀਂ ਕਿਹੜੀ।
ਜਿੱਦਣ ਕੋਟਾ ਮੁੱਕ ਗਿਆ।
ਕੋਟਾ ਮੁੱਕ
ਉਹ ਚਰਨੇ ਵਾਲਾ ਕੰਮ ਆ ਯਾਰ, ਉਹਨੇ ਚਰਨੇ ਨੇ ਕਿਆ ਕਰ, ਚਰਨਾ ਹੁੰਦਾ ਜਿਹੜਾ ਆਪਣੇ ਪਿੰਡ ਦਾ ਦੇਖਿਆ, ਇਹਨੇ ਦੇਖਣਾ, ਤੈਂ ਦੇਖਿਆ, ਥੋੜੇ ਵੀ ਜ਼ਿਆਦਾ ਰਿਹਾ ਉਹ।
ਹਾਂ ਹਾਂ, ਮੈਂ ਤਾਂ ਵੀਡੀਓ ਬਣਾਈ, ਵੀਡੀਓ ਦਿਖਾਵਾਂ ਇੱਕ ਉਹਦੇ ਮੈਂ ਪੂਰੇ ਇੱਥੇ ਹੁਣ ਉਹਨੇ ਦਿਨ ਚ ਉਦੋਂ ਜਦੋਂ ਬੋਲ ਨਹੀਂ ਤਾਂ ਹੁੰਦਾ ਹੈਗਾ ਤੇ ਮੈਂ ਫਲਾਣਾ ਧਮਕਾਣਾ ਇੱਕ ਮੈਂ ਤੈਨੂੰ ਏਦਾਂ
ਨਾ ਉਹਨੇ ਬਜਾ ਜਾਣੀ, ਇੱਕ ਅੱਧੇ ਦਿਨ ਮਾ ਜਾਣਾ ਉਹਨੇ ਫੇਰ।
ਜੇ ਮੈਂ ਦਿਨ ਚ ਦਾਰੂ ਪੀਊਂਗੀ ਆ, ਜੁੱਤੀਆਂ ਤੇਰੀਆਂ, ਸਿਰ ਮੇਰਾ ਹੈ।
ਬੰਦੇ ਨੂੰ ਕੀਲ ਦਿੰਦਾ ਏ।
ਪਾਲ ਹੋਇਆ, ਰੇ ਹੋਇਆ, ਕੀਲ ਤੇ ਹੀ ਬੰਦੇ ਨੂੰ ਇਹ।
ਹਾਂ।
ਬੰਦੇ ਨੂੰ ਕੀਲ ਦਿੰਦੇ।
ਬਹੁਤ ਮਦਦ ਦਾ ਗੱਲਾਂ।
ਪਾਲ ਵੀ ਏਦਾਂ ਹੀ ਹੈ, ਕੀਲ ਦਿੰਦੇ ਆ, ਬੰਦਾ ਹਿੱਲਣ ਜੋਗਾ ਛੱਡਦੀ ਨਹੀਂ, ਇਹੀ ਗੱਲ ਬਣਾਉਣੀ ਨਾ ਇਹਨੇ।
ਹਾਂ।
ਮੈਨੂੰ ਗੱਲ ਖਾਣਾ ਫੋਨ ਆ ਗਿਆ। ਹਾਂਜੀ।
ਠੀਕ ਆ ਜੀ।
ਚੱਲੀਏ ਸੁੱਖੀ ਬੀਜੀਏ ਫਿਰ।
ਚੱਲ ਚੱਲ ਯਾਰ।
ਪਹਿਲਾਂ ਇਹਦੇ ਨਾਲੇ ਪੂਰ ਕੱਢ ਦਈਏ ਚਾਰ, ਫਿਰ ਚੱਲਦੇ ਆ।
ਚੱਲ ਚੱਲ।
ਕੀ ਕੱਢ ਥੱਲੇ ਦੇ?
ਮਿਕਸ ਹੋ ਗਈ ਕਣਕ।
ਹਾਂ, ਕੱਢ।
ਆ ਬੀਜ ਆ ਭਾਈ। ਚਾਚਾ ਜੀ, ਉਹ ਪੈਕ ਉਹਦੇ ਪਰ ਲਿਖਿਆ ਵਾ, ਉਹ ਦੇਖੋ ਜੀ, ਪੈਕਟ ਪਰ ਪੜੋ ਜੀ ਕਿਆ ਏ।
7882 ਸੀਰੀਅਲ ਨੰਬਰ ਆ ਉਹਦਾ ਯਾਰ।
ਆਹੋ, ਇੱਕ ਆਹ ਹੋਰ ਹੈ।
ਆ
ਪਤਾ ਨਹੀਂ ਕਿਹੜੀ ਹੈ।
ਸੋ ਸੀਡ।
ਆਹ ਸਾਲੀ ਗੋਲ ਜੀ ਉਹ ਹੈ।
Deep in soil water.
ਇਹਦੇ ਮੈਂ ਵੀ ਰਿਲਾਇੰਸ ਹੈਗੀ ਆ ਬਾਈ ਕਣਕ ਚ। ਆਹ ਦੇਖ।
Weather, but do not
ਉਹ ਦੂਆ ਸਮਾਨ ਵੇਚਤਾ।
Over water. ਪਾਣੀ ਪੂਣੀ ਦਾ ਲਿਖਿਆ ਹੋਇਆ, ਖੜ੍ਹ ਜਾ ਇੱਕ ਮਿੰਟ, ਦੂਜੇ ਨੂੰ ਟਰਾਂਸਲੇਟ ਕਰ ਲੈਂਦੇ ਆ, ਆਪਣੇ ਕੋਲ ਸਾਰਾ ਕੁਝ ਆ ਜਾਣਾ ਬਣ ਕੇ।
4/11/24 ਲਿਖਿਆ ਵਾ, ਚਲੋ ਪੈਕਿੰਗ ਹੋਈ ਹੋਈ ਆ ਇੰਨੀ ਤਰੀਕ ਨੂੰ ਇਹ।
ਭਾਰ ਕੇ ਤੇ ਇਹਨੂੰ ਕਰੀ ਇੰਗਲਿਸ਼, ਇੱਥੇ ਕਰੀ ਕੈਮਰਾ, ਤੇ ਹੁਣ ਪੰਜਾਬੀ ਪੜ੍ਹ ਲੈ ਕੇ ਲਿਖਿਆ ਹੋਇਆ।
ਦੱਸੂਗਾ ਇਹ। ਅੱਛਾ, ਆਹ ਵੀ ਚੀਜ਼ ਹੈ ਜਾਂਦੀ ਜੀ।
ਹਾਂ।
ਸੀਰੀਅਲ ਨੰਬਰ ਲਿਖਿਆ ਉੱਪਰ ਤੇ ਇਹਦਾ।
ਹਾਂ, ਮਿੱਟੀ ਵਿੱਚ 1 ਇੰਚ ਡੂੰਘੇ ਬੀਜ ਬੀਜੋ, ਪਾਣੀ ਮੁਕਤ, ਖੁਸ਼ਕ ਮੌਸਮ ਵਿੱਚ, ਪਰ ਪਾਣੀ ਨੂੰ ਓਵਰ ਨਾ ਕਰੋ।
ਆ ਸਵੱਛ ਭਾਰਤ ਲਿਖਿਆ, ਕਿਆ ਲਿਖਿਆ?
ਸਵੱਛ ਭਾਰਤ।
ਮੈਂ ਤਾਂ ਸਾਲਾ ਐਪ ਵਧੀਆ ਜੀ, ਇਹ ਤਾਂ ਬਲੋਟ ਹੈ ਕੰਮ।
ਆਹ ਵੀ ਹੋਰ ਆ ਬਾਈ, ਆਹ ਲਿਖੀ ਤਾਂ ਵੀ ਹੋਰ ਆ।
ਸੇਮ ਹੀ ਸੇਮ।
ਸੇਮ ਹੈ, ਮੈਂ ਕਹਿੰਦਾ ਹੋਰ ਆ ਯਾਰ ਇਹ।
ਨਾ ਨਾ, ਸੇਮ ਹੀ ਆ।
ਸੇਮ ਹੈ।
ਹੂੰ। ਉਹ ਵੀ ਆਹੀ ਚੀਜ਼ ਆ।
ਆਹ ਦੇਖ ਲੈ, ਕਹੀ ਕਣਕ ਹੈ।
ਮੈਂ ਤਾਂ ਉਹੀ ਕਹਿੰਦਾ, ਕੱਛੂ ਜਿਹੇ ਵਰਗਾ ਦਾਣਾ ਜਮਾਂ ਹੀ ਬਰੀਕ ਜਿਹਾ, ਦੇਖ ਕਿਹਾ ਜਿਹਾ। ਦਾਣਾ ਤਾਂ ਲੱਗਦਾ ਹੀ ਨਹੀਂ।
ਚੱਲ ਮੈਂ ਕਿਹਾ ਤਜਰਬਾ ਕਰ ਲੈਂਦੇ ਭਾਈ।
1 ਇੰਚ ਕਹਿੰਦਾ ਵਿੱਚ ਕਰਨੀ ਹੈ ਤਾਂ।
ਆਹੋ, ਇੰਚ ਤੇ ਚਲੀ ਜਾਣੀ ਇਹਨੇ। ਚੱਲ ਆ ਦੋ ਇਕੱਠੇ ਹੀ ਪਾ ਦੇ, ਇੱਕੇ ਆ।
ਆਹ ਇੱਕੇ ਆ ਬੀਜ ਤਾਂ।
ਲੈ।
ਤੂੰ ਬੀਜ ਦੇ ਬਸ, ਇਹ ਪੁੱਛਣੀ ਨਹੀਂ ਬਾ, ਪਾਣੀ ਉਹ ਲੱਗਣਾ ਇਹਨੂੰ, ਰੇਰੂ ਵਾਲਾ ਕੰਮ ਨਹੀਂ ਹੈ ਇਹ ਚ।
ਗੜਾਈ ਤਾਂ ਕਰੂੰਗੇ ਇੱਕ। ਇੱਕ ਗੜਾਈ ਤਾਂ ਕਰੂੰਗੇ।
ਐਦਾਂ ਖੁੱਲਦੀ ਆ ਇਹ।
ਖੋਲ।
ਅੱਛਾ ਜੀ।
ਲੈ। ਲੈ।
ਔਰ ਇਹ ਸਪਰੇਅ ਤਾਂ ਹੋਣੀ ਨਹੀਂ ਤੇ।
ਰੇਹ ਨਹੀਂ ਪੈਣਾ, ਸਪਰੇਅ ਨਹੀਂ ਹੋਣੀ, ਗੜਾਈ ਕਰਨੀ ਪੈਣੀ ਇੱਕ ਇਹਦੀ।
ਅੱਛਾ, ਉਹ ਆਰਗੈਨਿਕ ਆ ਫਿਰ।
ਹਾਂ, ਉਹ ਚੀਜ਼ ਆ ਇਹ।
ਤੈਂ ਵੀ ਤਾਂ ਕਰਿਆ ਤਜਰਬਾ ਉੱਥੇ।
ਹਾਂ, ਕਰਿਆ।
ਇਹ ਕਾਲੀ ਕਾਲੀ ਲਾਉਂਦਾ ਹੁੰਦਾ।
ਆਪਣੇ ਤਾਂ ਲੋੜ ਨਹੀਂ ਆਉਣੀ।
ਆਉਂਦੀ ਲੋਟ ਆ ਜੀ, ਕਿੱਲੇ ਦਾ ਝਾੜ ਘਟ ਜਾਂਦਾ।
ਆਹ ਝਾੜ ਤਾਂ ਘਟਣਾ ਹੈ।
8-9 ਕੁਇੰਟਲ ਆਉਂਦਾ।
ਇੰਨਾ ਕਿ ਹੋਣਾ ਜੀ ਇਹਦਾ ਤਾਂ।
ਪਤਾ ਕੀ ਗੱਲ ਆ, ਇਹ ਆਪਾਂ ਜਿਹੜਾ ਮੂੰਹ ਮੰਗਿਆ ਰੇਟ ਮੰਗਦਾ, ਦਿੰਦੇ ਨਹੀਂ ਲੋਕ।
ਨਹੀਂ ਹੈ ਫਿਰ।
ਉਹ ਦਿੰਦੇ ਨਹੀਂ।
ਜਦ ਮੈਂ ਕਿਹਾ, ਮੈਂ ਭਾਈ 4000 ਦੇ ਕੋਲ 4000 ਕੁਇੰਟਲ ਦੇਣੀ ਆ, 4000 ਰੁਪਏ ਕੁਇੰਟਲ, ਮੈਂ ਡਬਲ
ਕਣਕ ਪਰ ਛੱਡੀ ਵੀ ਅਸ ਵੀ ਰਹਿਣਾ।
ਇਹ ਕਹਿੰਦਾ।
ਹਾਂ ਹਾਂ, ਬਸ ਚੱਲ।
ਮੰਨਦਾ ਨਹੀਂ ਨਾ ਹੈਗਾ।
ਪਰ ਠੀਕ ਆ, ਬੰਨੀ ਵੀ ਆ ਹੁਣ ਕਣਕ।
ਉਹ ਤਾਂ ਐਂ ਸਹੀ ਹੈ।
ਸਹੀ ਕੀਤੀ ਉਹਦੇ।
ਬਸ ਚੱਕ ਲੈ ਉੱਪਰ, ਸਿੱਧਾ ਕਰ ਬਸ ਇਹਨੂੰ ਹੁਣ।
ਐਨ ਸਹੀ ਹੈ।
ਉਹ ਸਟੈਂਡ ਚੱਕ ਕੇ ਉੱਪਰ ਲਾ ਇਹਦਾ।
ਮੈਂ ਮਿੱਟੀ ਆਈ ਜਾਊਗੀ ਨਾਲ ਕਿ ਲੋੜ ਨਹੀਂ ਹਲੇ।
ਹਾਂ, ਉਹ ਵੀ ਠੀਕ ਹੈ। ਇਹਦੀ ਗੱਲ ਇਹ ਵੀ ਠੀਕ ਹੈ।
ਹਾਂ, ਮਿੱਟੀ।
ਮਿੱਟੀ ਨਾਲ ਦੀ ਨਾਲ ਆਊਗੀ।
ਇਹਨੇ ਕਣਕੇ ਘੇਰੀ ਗੱਲ ਗੁਰਨਾਮ ਨੇ। ਸਰੋਂ ਦਾ ਫੇਰ ਬੰਨਣਾ ਪੈਣਾ ਦੁਬਾਰਾ ਇਹ।
ਨਹੀਂ, ਤੇ ਕਿੰਨੇ ਕਿੰਨੇ ਪਰ ਬੀਜਣੀ, ਇੰਨਾ ਨਾ ਫਰਕ ਰੱਖਣਾ ਵੀ ਗੜਾਈ ਹੋ ਜਾਵੇ।
ਨਾ ਨਾ, ਨੇੜੇ ਰੱਖਣਾ ਬਾਈ ਥੋੜੀ ਜੀ।
ਅੱਛਾ।
ਆਪਣਾ ਮਸ਼ੀਨ ਨਾਲ ਦੂਰ ਕਰ ਦੇਣੀ ਇਹ।
ਹਾਂ।
ਦੂਈ ਨਾਲੋਂ।
ਹੁਣ ਪੱਤੀ ਦੀ ਲੋੜ ਪੈਣੀ ਜਿਹੜੀ ਚਾਚਾ ਕਹਿੰਦਾ।
ਲਾ ਦੇ।
ਨਾ ਨਾ, ਲੋੜ ਨਹੀਂ ਹੈਗੀ।
ਨਾ, ਪੱਤੀ ਤਾਂ।
ਮਾੜਾ ਦੱਬ ਕੇ ਚੱਲਣ ਦੇ। ਚੱਲਦਾ ਦਾਣਾ ਗਿਰਦਾ ਏ।
ਜ਼ਿਆਦਾ ਗਿਰਦਾ, ਮੈਂ ਕਹਿੰਦਾ ਦਾਣਾ ਕਿ ਠੀਕ ਆ ਯਾਰ।
ਦਾਣਾ ਜ਼ਿਆਦਾ ਗਿਰਦਾ ਲੱਗਦਾ।
ਜ਼ਿਆਦਾ ਗਿਰਦਾ।
ਜ਼ਿਆਦਾ ਹੈ, ਜ਼ਿਆਦਾ।
ਘੱਟ ਕਰਾਂ?
ਹਾਂ।
ਹਾਂ, ਚਲੋ ਉੱਪਰ ਨੂੰ ਨਾ ਛੱਡ।
ਉੱਪਰ ਨੂੰ ਕਰ ਇਹਨੂੰ। ਉੱਪਰ ਦਾ ਹੋਇਆ ਪਾ, ਉਹ ਘਟਣਾ ਆ। ਹਾਂ।
ਵਧਣਾ ਏ, ਇਹ ਐਂ ਘਟਣਾ।
ਹਾਂ, ਬਸ ਠੀਕ ਆ ਉਰੇ। ਬਸ, ਬਸ।
ਹੋਇਆ ਨਹੀਂ ਅਜੇ। ਟਾਈਟ ਹੀ ਬਹੁਤ ਹੈ ਇਹ ਤਾਂ।
ਉਹ ਕੀ ਆ, ਫੜ ਯਾਰ, ਮਨ ਦੇਖਣ ਦੇ ਦੋ ਹੱਥ।
ਇਹ ਤਾਂ ਬਹੁਤ ਜ਼ੋਰ ਨਾਲ ਕਰਿਆ ਪਿਆ ਟਾਈਟ।
ਖੁੱਲ ਕੇ ਚੱਲ ਕਰ।
ਨਾ, ਇਹ ਤੱਕ ਜੀ ਨਾਲੇ ਬਸ ਬੰਨ੍ਹਣਾ ਪੈਂਦਾ।
ਬਸ ਤੱਕ ਨਾਲੇ ਬੰਨ੍ਹਣਾ।
ਅੱਛਾ।
ਚੱਲ ਆਪਾਂ ਤਾਂ ਹੁਣ ਟੈਸਟ ਹੀ ਕਰਨਾ ਹੋਵੇ।
ਆਹੋ।
ਠੀਕ ਹੈ ਨਾ? ਚੱਲ ਤਾਂ ਹੁਣ
ਦੇਖ ਤਾਂ ਹੈ ਫਰਕ ਮਾੜਾ ਮੋਟਾ।
ਬਸ ਠੀਕ ਆ ਹੁਣ, ਹੁਣ ਠੀਕ ਆ। ਅਜੇ ਵੀ ਜ਼ਿਆਦਾ ਹੀ ਹੈ।
ਜ਼ਿਆਦਾ ਹੈ।
ਥੋੜਾ ਜਿਹਾ ਘੱਟ ਕਰ ਦੇ, ਥੋੜਾ ਜਿਹਾ ਘੱਟ ਕਰ ਦੇ।
ਇਹਨੇ ਸਾਲੀ ਉਹ ਵੀ ਕਰਨਾ ਨਾ, ਦਾਣੇ ਨਾਲ ਫਲਾਵਟ ਵੀ ਕਰਨੀ ਹੈ।
ਉਹੀ ਗੱਲ ਹੈ।
ਹਾਂ, ਇਹਨੇ ਬੂਝਾ ਨਹੀਂ ਮਾਰਨਾ ਸੰਘਣੀ ਨੇ।
ਚੱਲ। ਹੁਣ ਠੀਕ ਹੈ।
ਹੈਂ?
ਹੁਣ ਠੀਕ ਹੈ।
ਹਾਂ, ਹੁਣ ਠੀਕ ਹੈ।
ਹੁਣ ਠੀਕ ਹੈ।
ਹੁਣ ਠੀਕ ਹੈ। ਨੇੜੇ ਤੇ
ਠੀਕ ਹੈ ਨਾ, ਐਨ ਠੀਕ ਆ।
ਹੁਣ ਠੀਕ ਆਇਆ ਸੈੱਟ ਕੰਮ।
ਇਹਦੇ ਪਰ ਜਿੰਦਾ ਮਾਰ ਦੂੰਗਾ ਦੂਆ ਜੇ ਲੋੜ ਪਈ।
ਮੈਂ ਮੱਲੇ ਕੱਢ ਦੂੰਗਾ ਨਾਲੇ।
ਲੋੜ ਹੀ ਨਹੀਂ ਯਾਰ, ਢੱਕ ਤਾਂ ਹੋ ਰਿਹਾ।
ਮੱਲੇ ਕੱਢ ਦੂੰਗਾ ਨਾਲ ਨਾਲੇ।
ਦੇਖ, ਇੰਨਾ ਕੁ ਠੀਕ ਆ ਫਰਕ?
ਮੈਂ ਥੋੜਾ ਜਿਹਾ ਕਰ ਮਾਰ ਦੇਣੇ। ਚੱਕੇ ਦੇ ਅਸਬਰੀ ਨੂੰ, ਕੋਈ ਚੱਕਰ ਨਹੀਂ, ਚੱਕ ਦੇ, ਚੱਕ ਦੇ ਇਹਨੂੰ।
ਚੱਕ ਲੈ ਇਹਨੂੰ, ਗੁਡਾਈ ਕਰਨ ਥੋੜਾ।
ਹਾਂ, ਗੜਾਈ ਨੂੰ ਸੌਖਾ ਰਹੂੰਗਾ।
ਬਸ ਇੱਥੇ ਠੀਕ ਹੈ, ਲੈ ਹੁਣ।
ਗੜਾਈ ਨੂੰ ਸੌਖਾ ਰਹੂੰਗਾ ਤੁਹਾਨੂੰ।
ਸਿਆੜ ਬਸ ਠੀਕ ਹੈ।
ਜਾਂ ਜ਼ੀਰੋ ਡਰਿਲ ਮੰਗਣੀ ਬੀਜਦੀ ਆ।
ਵਧੀਆ ਹੈ। ਮੈਂ ਨੇੜੇ ਰੱਖ ਮਾੜਾ ਜਿਹਾ ਹੋਰ।
ਪਿੱਛੇ ਇਹਦੇ ਪੈਰ ਮਾਰੀ ਜਾਵੇ।
ਉਹ ਨਹੀਂ, ਢੱਕ ਤਾਂ ਹੋ ਰਿਹਾ ਯਾਰ।
ਉੱਪਰ ਮਿੱਟੀ ਘਿਰਦੀ ਹੈ ਕਿ ਡਾਕਰ ਹੈ।
ਤੂੰ ਉਹ ਕਹਿੰਦੇ ਰੱਖ, ਸਾਨੂੰ ਸਟੈਂਡ ਮੀਟਰ ਰੱਖ।
ਲੋੜੇ ਨਹੀਂ ਸਟੈਂਡ ਯਾਰ।
ਹਾਂ।
ਲੋੜੇ ਨਹੀਂ, ਠੀਕ ਹੈ। ਛੱਡ ਦੇ ਥੱਲੇ।
ਛੱਡ ਦੇ ਯਾਰ।
ਪਰ ਫਿਰ ਨਜ਼ਾਰਾ ਹੋਰ ਹੈ।
ਹੈਂ?
ਛੱਡ ਦੇ ਇਹਨੂੰ।
ਕੀ ਹੋਵੇ ਮੂਹਰੇ।
ਰੱਸੀ ਪਾ ਲੈਂਦੇ ਆ, ਖੜ ਜਾ।
ਰੱਸੀ ਪਾ ਲਾ।
ਰੱਸੀ ਪਾ ਲੈਂਦੇ ਆ। ਰੱਸੀ ਪਿਛਲਾ ਬੰਦਾ ਫਿਰ ਕੰਟਰੋਲ ਰੱਖਦਾ। ਲਿਆ ਮਾ ਨੇੜੇ ਰੱਖ ਹਾਂ, ਇੱਥੇ ਰੱਖ ਬਸ।
ਉਹ ਨਹੀਂ ਯਾਰ, ਥੋੜਾ ਉਹ ਠੀਕ ਹੈ, ਗੜਾਈ ਥੋੜਾ ਸੌਖਾ ਰਹੂਗਾ।
ਖੁਰਪੇ ਵਾਲੀ ਗੜਾਈ ਹੋਣੀ ਹੈ, ਕਿਹੜੇ ਖੁਰਪੀ ਹੋਣੀ ਲਸਣ ਵਾਲੀ ਨਾਲ। ਖੁਰਪੇ ਨਾਲ ਹੋਣੀ ਹੈ।
ਹੈਂ? ਲੋਟ ਆ ਯਾਰ, ਸਰੋਂ ਸਰੋਂ ਤਾਂ ਬਹੁਤ ਵਧੀਆ ਹੈ।
ਮੈਂ ਇਹਨੂੰ ਕਹਿੰਦਾ ਤਾਂ ਹੈਗਾ ਚਾਚੇ ਨੂੰ ਸਰੋਂ ਨੂੰ ਬੀਜ। ਉਹ ਸਾਈਡ ਦੂਰ ਹੋ ਗਿਆ, ਸਾਈਡ ਠੀਕ ਹੈ ਜਾਂਦਾ।
ਸਰੋਂ ਥੋੜੀ ਸਿੱਧੀ ਸਿੱਧੀ ਲਾਈਂ, ਉਹ ਕਰੀਂ, ਸੰਘਣੀ ਨਾ ਜ਼ਿਆਦਾ ਬੀਜ ਨਾ ਪਾਈਂ ਸਰੋਂ ਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਸਾਈਜ਼ ਘਟ ਜਾਣਾ ਜਮਾਂ ਤੇ ਬਰੀਕ ਰਹਿ ਜਾਣੀ ਫਿਰ।
ਦਾਣਾ ਜਮਾਂ ਜ਼ੀਰੋ 'ਤੇ ਬੰਨ੍ਹਣੀ ਇਹਦੀ, ਬੰਦ ਕਰਕੇ ਚਲਾਉਣੀ ਆ ਸਰੋਂ ਨੂੰ ਚਾਚੇ। ਹਾਂ, ਖੋਲ੍ਹਣੀ ਚੱਲਣੀ ਇਹ। ਪੂਰੇ ਮਾੜਾ ਮਾੜਾ ਹੀ ਦਾਣਾ ਚੱਕਣਾ ਫਿਰ। ਹੈ ਵਧੀਆ ਪ੍ਰੋਜੈਕਟ ਆ ਬਹੁਤ।
ਹਾਂ।
ਇੱਕ ਹੋਰ ਆ, ਫਿਰ ਬੈਕ ਨੂੰ ਦੇਖ ਲੈਣਾ ਘੁੰਮਣਾ ਜ਼ਿਆਦਾ। ਦਾਣਾ ਨਹੀਂ ਗੇਰਨਾ।
ਅੱਛਾ, ਉਹ ਬੰਦ ਹੋ ਜਾਂਦਾ ਹੈ।
ਹੋਰ ਬੰਦ ਹੋ ਜੂਗਾ। ਇਹ ਲੈ।
ਤੇ ਆਹ ਬੀਜ ਮੁੱਕ ਗਿਆ।
ਹੈਂ? ਹਾਂ।
ਜਿੱਥੇ ਮੁੱਕ ਗਿਆ ਨਿਸ਼ਾਨੀ ਲਾਉਣੀ ਆ ਇਹ।
ਹਾਂ, ਹਾਂ।
ਠੀਕ ਨਹੀਂ ਆ?
ਹੋਰ?
ਉੱਥੇ ਮੈਂ ਨਿਸ਼ਾਨੀ ਲਾ ਲੈਣੀ, ਬਸ ਠੀਕ ਹੈ, ਇੰਨੀ ਦੂਰ ਤੱਕ।
ਹਾਂ।
ਇੰਨੀ ਦੂਰ ਤਾਂ ਠੀਕ ਆ ਆਹ।
ਆਹ ਤਾਂ ਠੀਕ ਆ, ਫਿਰ ਗੜਾਈ ਨਹੀਂ ਕਰਨੀ, ਇਹਦੀ ਗੜਾਈ ਹੋ ਜੂਗੀ ਵਧੀਆ।
ਆਹੋ। ਲਿਆ। ਇਹਦੇ ਗਾਹਾਂ ਦੂਆ ਬੀਜ ਬੀਜ ਦੂੰਗੇ। ਸਾਲਾ ਹੋਰ ਹੋਰ ਤਰ੍ਹਾਂ ਦਾ ਉਹਦਾ ਕਟਾਨੂ ਜਿਹਾ।
ਚੱਲ ਦੇਖ ਲੈ ਤਜਰਬਾ ਕਰਕੇ।
ਲਿਆ ਫੜ, ਲਿਆ ਮਾਮਾ। ਠੀਕ ਆ ਹੁਣ?
ਐ ਸਹੀ ਪੈਂਦਾ ਬੀਜ ਨਾ। ਚੱਲ।
ਉਹ ਇੱਥੇ ਜਿਹੜਾ ਬਲਦ ਜਿਹਾ ਘੁੰਮਦਾ ਤਾ ਉਹ ਬੰਨਣਾ ਤਾਂ ਮੂਹਰੇ। ਛੋਟਾ ਜਿਹਾ।
ਹਾਂ, ਹੁਣ ਠੀਕ ਆ।
ਉਹਦੇ
ਹੁਣ ਕੰਟਰੋਲ ਹੀ ਰੱਖਣਾ ਪੈਂਦਾ, ਖਿੱਚਦਾ ਮੁਰਲਾ ਬੰਦਾ।
ਗੱਡੀ ਕੇ ਰੱਖੀ ਮਾੜੀ।
ਮੈਂ ਕਹਿੰਦਾ ਜਿਹੜੀ ਵੱਛੀ ਟੱਪਦੀ ਹੈ ਘਰਾਂ, ਉਹਨੂੰ ਜੋੜ ਮਾੜਾ ਮੂਹਰੇ ਲਿਆ ਕੇ, ਹਟ ਜੂਗੀ।
ਐਨ ਮਿੱਟੀ ਪੈਂਦੀ ਆ।
ਦੋ ਜਣਾਂ ਦਾ ਟਾਈਮ ਹੀ ਲੱਗਣਾ। ਇਹ ਤਾਂ ਹੈ ਬਈ ਜਸਵੀਰ, ਸਿੱਧੀਆਂ ਲਾਈਨਾਂ ਹੁਣ ਦੇਖ ਤਾਂ। ਆ ਰੱਸੀ ਦਾ ਐ ਫਰਕ ਆ ਵੀ ਬੰਦਾ ਪਿਛਲਾ ਫਿਰ ਆਪਣੇ ਕੰਟਰੋਲ ਰੱਖਦਾ। ਜਿਹੜਾ ਪਿਛਲਾ। ਹੁਣ ਉਹਦੇ ਪਰ ਹੱਥ ਆਉਂਦਾ।
ਮੈਨੂੰ ਪੈਰੇ ਪੈਰੇ ਮਾਰ ਦਿਓ।
ਪੈਰ ਕਾ ਬਿਮਾਰ ਹੋ ਮਾੜੀ ਸੁਹਾਗੀ ਜੀ।
ਫੱਟੀ ਜੀ ਪਾ ਕੇ ਯਾਰ ਮਾਰ ਘੁਮਾ ਦੀ ਮਾੜੀ ਕੁ।
ਸੁਹਾਗੀ ਜੀ ਘੁਮਾ ਦੂੰਗੇ ਜੀ।
ਮੈਂ ਪਿੱਛੇ ਤੋਂ ਪੈਰ ਤੇ ਮਾਰਦੇ ਜੀ ਨਾਲੇ ਨਾਲ।
ਮਾਰ ਮਾਰ।
ਹਾਂ, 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 ਬਸ ਵੱਜ ਗਿਆ ਸੁਹਾਗਾ। ਅੱਜ ਕਿੰਨਾ ਹੁਣ ਉਹ ਪਟਾਕੂਗੀ ਉੱਪਰ ਤੇ ਬਾਈ।
ਹਾਂ, ਹਾਂ।
ਏਦਾਂ ਪਿੱਛੇ ਪੈਰ ਜਿਹਾ ਮਾਰਦਾ ਸੀ, ਚੱਲ।
ਫਿਰ ਤੁਰਨਾ ਪੈਂਦਾ ਜੀ, ਔਖਾ ਲੱਗਦਾ।
ਹਾਂ, ਲੈ ਰੱਖ ਲੈ ਬਸ।
ਨੇੜੇ ਰੱਖੀ ਮਾੜੀ।
ਇਹ ਸਾਲਾ ਦਾਣਾ ਜੰਮਦਾ ਬਹੁਤ ਵਧੀਆ ਇਹਦੇ ਨਾਲ ਸਾਲਾ।
ਹਾਂ, ਸਿੱਧਾ ਜੰਮਣਾ ਹੈ।
ਹਾਂ। ਇੱਕ ਸਾਲ ਪੂਲਾਂ ਦੇ ਉੱਪਰ ਉੱਪਰ ਬੀਜੀ ਮੈਂ, ਗੱਭੇ ਗੱਭੇ ਕਹੀ ਜਾਣਾ, ਉਹ ਛਿੱਟਾ ਜਿਹਾ ਲਾ ਕੇ ਨਾ।
ਇੱਕ ਸਾਈਡ ਐਂ ਕੱਢ ਦੂੰਗੇ ਆਲੇ ਦੁਆਲੇ ਬਾਅਦ ਮਾ।
ਪਹਿਲਾਂ ਇੱਦਾਂ ਛਿੱਟੇ ਵਾਲੇ ਬੀਜਦੇ ਤੇ, ਆਹ ਤਾਂ ਹੁਣੀ ਤਕਨੀਕਾਂ ਆਈਆਂ ਯਾਰ। ਪਹਿਲਾਂ ਛਿੱਟੇ ਨਾਲ ਹੀ ਚੱਲਦਾ ਤਾ ਕੰਮ।
ਪਹਿਲਾਂ ਹਲ ਨਾਲ ਚੱਲਦਾ ਤਾ।
ਆਹੋ।
ਆ ਵਧੀਆ ਸੌਦਾ ਯਾਰ।
ਹਾਂ।
ਬਥੇਰੀ ਬੀਜੀ ਛਿੱਟੇ ਨਾਲ ਵੀ।
ਮੈਂ ਕਹਿੰਦਾ ਨੇ ਸਾਰੀ ਬੀਜ ਦੇਣੀ।
ਚੌਰਸ, ਇੱਕ ਬੰਦੇ ਨੇ ਇੱਧਰ ਤੇ ਚੱਲਣਾ, ਇੱਕ ਬੰਦੇ ਨੇ ਇੱਧਰ ਛਿੱਟਾ ਲਾਉਣਾ।
ਹਾਂ।
ਇੱਕ ਬੰਦੇ ਨੇ ਐਂ ਜਾਣਾ।
ਹੁਣ ਆਪਣਾ ਨਾ ਮਨ ਨਹੀਂ ਖੜਦਾ। ਆਪਾਂ ਨੂੰ ਆਇਆ ਦੂਏ ਨੇ SuperSeeder ਨਾਲ ਬੀਜਤੀ, ਵੀ ਮੈਂ ਕਾਹਦੇ ਰਹਿ ਜਾਵਾਂ ਪਿੱਛੇ।
ਤੇਰੇ ਨੌ ਕਿਆ ਆਪਣੇ ਹਰਿਆਈ ਪੈਂਦੀ ਖੇਤਾਂ 'ਚ।
ਹਾਂ।
ਕੱਲ ਮੈਂ ਪਟਿਆਲੇ ਕੰਨੀ ਜਾ ਕੇ ਆਇਆ।
ਹਾਂ।
ਆ ਰਜਿੰਦਰਗੜ੍ਹ ਕੰਨੀ।
ਹਾਂ।
ਰੌਣੀ ਕਰੇ ਪਏ ਜੇ ਜਮੀ। ਗਿੱਲੇ ਪਏ ਖੇਤ। ਹੁਣ ਸਾਲੇ ਬੱਤ ਨਹੀਂ ਆਉਂਦੇ, ਧੁੱਪ ਹੀ ਨਿਕਲਦੀ।
ਉਹ ਸਾਲੇ ਮਿੱਟੀ ਵੀ ਤਾਂ ਚਿੱਕ ਵਾਲੀ ਆ।
ਅੱਜ ਨਿਕਲੀ। ਹੋਰ।
ਮਿੱਟੀ ਬਹੁਤ ਡਾਕਰ ਆ।
ਧੁੱਪ ਨਿਕਲੀ ਐ।
ਮਿੱਟੀ ਦਾ ਨਹੀਂ ਤਾਂ ਉਹ ਆ ਚਿੱਕੜ ਆ।
ਆਪਾਂ ਥੋੜੀ ਕਣਕ ਨਾ ਅਗੇਤੀ ਬੀਜੀ ਯਾਰ, ਮੈਂ ਸਰਬਜੀਤ ਨੂੰ ਕਹਿੰਦਾ ਮਹੀਨਾ ਟਪਾ ਲਓ ਹਲੇ ਯਾਰ।
ਆਹੋ, ਠੰਡ ਕਰਕੇ ਸਾਲੀ।
ਇਹ ਪਤਾ ਠੰਡ ਕਰਕੇ ਬਾਈ, ਕਿਆ ਪਤਾ ਨਾ ਮੌਸਮ ਦਾ ਇੱਕ ਮਹੀਨੇ ਦਾ ਫਰਕ ਪੈ ਗਿਆ।
ਹਾਂ।
ਜਿਹੜਾ ਆਮ ਚੱਲਦਾ ਨੇ ਹੁਣ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇੱਕ ਮਹੀਨੇ ਦਾ ਫਰਕ ਪੈ ਗਿਆ।
ਬਾਈ ਹੁਣ ਕਮੈਂਟਾਂ 'ਚ ਕਹਿੰਦੇ ਆ, ਕਹਿੰਦੇ ਤੁਸੀਂ ਬਾਈ ਤੁਹਾਡਾ ਏਰੀਆ ਕਾਹਲੀ ਬਹੁਤ ਕਰਦਾ।
ਉਹੀ ਗੱਲ ਮੈਂ ਤੈਨੂੰ ਦੱਸਦਾ ਨਹੀਂ ਯਾਰ, ਰੌਣੀ ਕਰੇ ਪਏ ਆ।
ਹਾਂ।
ਮੈਂ ਸਰਬਜੀਤ ਨੂੰ ਕਹਿੰਦਾ ਪਾਣੀ ਛੱਡ ਦੇ ਯਾਰ ਇੱਕ ਵਾਰ, ਰੌਣੀ ਕਹਿੰਦਾ ਫੇਰ ਬੀਜਾਂਗੇ ਮੈਂ ਕਿਹਾ।
ਔਰ ਰਜਿੰਦਰ ਕਿਹੜੀ ਨੇ 50 ਕਿੱਲੇ ਬੀਜਣੇ ਹੋਣੇ ਆ, ਕਹਿੰਦਾ 1 ਕਿੱਲੇ ਨਹੀਂ ਬੀਜਿਆ ਹਲੇ।
ਹਾਂ।
ਆਹੋ।
ਰੌਣੀ ਕਰੇ ਪਏ ਆ।
ਮੈਂ ਪਿਛਲੇ ਸਾਲ ਦੇਖ ਲਿਆ ਯਾਰ, ਮਾਰਚ ਤੱਕ ਠੰਡ ਪੈਂਦੀ ਰਹੀ ਦੇਖ ਲੈ।
ਜਿਹੜੀ
ਉਹ ਆਪਾਂ ਕਾਹਲੀ ਕਰਦੇ, ਪਰ ਖਤਾ ਵੀ ਤਾਂ ਹੀ ਖਾਂਦੇ ਆ।
ਹਾਂ।
ਉਹ ਫਿਰ ਲੋਟ ਲੱਗੀ ਪਈ ਇਹਦੇ ਪਰ ਵੀ, ਜੇ ਤਾਂ ਪੈ ਗਈ ਗਰਮੀ, ਫਿਰ ਤਾਂ ਨਾ ਜਦੇ ਬੱਲਾਂ 'ਚ ਕੱਢ ਲੈਂਦੀ ਆ।
ਹਾਂ। ਹਾਂ ਹਾਂ।
ਜੇ ਪੈਂਦੀ ਰਹੀ ਠੰਡ, ਫਿਰ ਵਾਰੇ ਨਿਆਰੇ ਵੀ ਹੋ ਜਾਂਦੇ ਆ।
ਹੁਣ ਜੀਰੀ ਆ ਜਿਹੜੀ ਦਰਮਿਆਨੀ ਲੱਗਦੀ ਆ ਨਾ, ਉਹ ਵਧੀਆ ਝਾੜ ਦਿੰਦੀ ਆ। ਬਹੁਤੀ ਅਗੇਤੀ ਵੀ ਮਾਰ ਲੈਂਦੀ ਆ ਜੀਰੀ।
ਯਾਰ ਜੀਰੀ ਦਾ ਮੈਂ ਦੇਖਿਆ 26 ਦਾ ਨਾ ਤਜਰਬਾ ਕਰਕੇ ਦੇਖਿਆ ਹੋਇਆ ਮੈਂ, ਇਹ ਸਾਲੀ ਲਹਿਰੀ ਲਹਿਰੀ ਜਿਹੀ ਲੱਗੀ ਹੋਵੇ।
ਦਰਮਿਆਨੀ ਲਾ ਇਹਨੂੰ। ਹਾਂ।
ਇਹਨੂੰ ਸਾਲੀ ਨੂੰ ਲਾਵੇ ਜਿਹੜਾ ਮੀਂਹ ਵਾਲਾ ਮੀਂਹ ਪਿਆ ਜੇ ਉੱਪਰ ਤੇ ਬਰਸਾਤ ਜੇ ਮੀਂਹ ਪਿਆ ਉਹਦੇ ਨਾਲ ਪਾਣੀ ਦਾ ਫਿਰ ਚੱਲਦੀ ਚੱਲ।
ਹਾਂ ਹਾਂ, ਬਰਸਾਤ ਦੇ ਵਿੱਚ। ਪਾਣੀ ਵੀ ਨਹੀਂ ਬਾਈ, ਸੁੱਕਦੀ ਵੀ ਨਹੀਂ ਫਿਰ।
ਮੈਂ ਬਾਈ ਇੱਧਰ ਮੈਂ ਆਪਣੇ ਇੱਧਰ ਜਿੱਥੇ ਨਵੀਂ ਮੋਟਰ ਹੈ ਉੱਥੇ ਮੈਂ ਤਜਰਬਾ ਕਰਿਆ, ਮੈਂ ਨਾ ਦੂਜੇ ਵੱਧ ਝਾੜ ਆਉਂਦਾ ਮੇਰਾ 27 27 28 ਕੁਇੰਟਲ ਨਾਲ।
ਹਾਂ ਹਾਂ। ਮੈਂ ਹਾਂ, ਜਾਂ ਤੂੰ ਜਾਂ ਨਾ ਬਰਸਾਤ ਵਿੱਚ ਜਾਂ ਤੂੰ ਲਾਉਂਦਾ ਹੁੰਦਾ, ਉਹ ਸੁੱਕਦਾ ਨਹੀਂ ਪੱਤਾ, ਉਕਣੀ ਹਰੀ ਉਕਣੀ ਜੜ ਬਣਾ ਲੈਂਦੀ ਆ ਉਹ।
ਉਹਦੀ ਪਨੀਰੀ ਹੋਵੇ ਲਹਿਰੀ ਜੀ ਬਸ ਇਹਦੇ ਵਾਸਤੇ।
ਕਿੱਥੇ ਬਾਈ ਯਾਰ 10 ਦਿਨ ਸੁੱਕ ਕੇ ਉਹਨੇ ਪਨੀਰੀ ਨੇ ਚੱਲਣਾ, ਕਿੱਥੇ ਜਦੇ ਉਹਦੀ ਜੜ ਚੱਲ ਪੈਣੀ, ਫਰਕ ਤਾਂ ਹੈਗਾ ਹੀ ਆ।
ਹਾਂ,
ਹਲੇ ਫਾਲਾ ਬਹੁਤ ਤਿੱਖਾ ਇਹਦਾ।
ਜ਼ੀਰੋ ਡਰਿਲ ਵਾਲਾ ਲੱਗਿਆ ਵਾ।
ਉਹਨੇ ਭੇਜੀ ਹੋਣੀ ਮਦਰਾਸ ਵਾਲੇ ਬਾਬੇ ਨੇ।
ਕਿਹੜਾ?
ਹੈਗਾ।
ਮੇਰੇ ਬਹੁਤ ਗਲ ਪਿਆ ਕਣਕ ਨੂੰ।
ਰਾਜੂ,
ਕੌਣ ਉਹ ਬਾਈ?
ਉਹ ਚਾਬੀ ਕਿੱਥੇ ਗਈ ਮੋਟਰ ਦੀ? ਤੇਰੇ ਕੋਲੇ ਆ? ਚੱਲ ਬਾੜੇ 'ਚ ਆ, ਫੇਰ ਮੈਂ ਲੈ ਕੇ ਜਾਂਦਾ।
ਉਹ ਬੀਜੇ ਬਹੁਤ ਹਿਸਾਬ ਦਾ ਪਾਉਂਦੀ ਐ ਇਹਨੇ, ਦੋ ਲਫਾਫੀਆਂ ਚ ਕਿੰਨੀ ਜਗ੍ਹਾ ਬੀਜਤੀ।
ਵਾਹਿਗੁਰੂ।
ਉਹ ਦੂਈ ਦੀ ਸਰੋਂ ਦੀ ਹੈਗੀ ਮੁੱਠੀ, ਦੂਈ ਸਰੋਂ ਦੀ ਮੁੱਠੀ ਹੈਗੀ ਆ, ਹੈਗੀ ਆ, ਉਹ ਲਿਆ ਜਾ, ਤੈਨੂੰ ਸੈੱਟ ਕਰਕੇ ਦੇ ਦਿੰਦੇ ਬੰਨ ਕੇ ਐਨ।
ਹੈ ਹੋਊਗੀ
ਠੀਕ ਨੀ ਗੱਲ ਸੂਤੇ?
ਹਾਂ ਹਾਂ।
ਕਿਆ ਕਰਾਂ ਮੈਂ?
ਪੁੱਛ ਲੈ, ਮੁੱਠੀ ਲਿਆ ਉੱਥੇ ਆਪਾਂ ਨਾ ਉਹ ਮੋਟਰ ਕੋਲ ਤੇਰੀ ਸੈੱਟ ਕਰ ਦੇਣੀ ਐਨ।
ਇੱਥੇ ਨਾ ਦੇਖ ਲੈ ਰੜੇ ਜਮਾ।
ਰੜੇ ਜੇ ਮੈਂ ਜਿੱਥੇ ਦਾਣਾ ਦਿਖੇ ਥੱਲੇ ਪਿਆ।
ਹੂੰ।
ਹਾਂ, ਦੇਖ ਲੈ, ਉਹ ਆਪਣੇ ਦੋ ਬੰਦੇ ਕਤਾਰ 'ਚ ਲੱਗੇ ਹੋਏ ਇੱਥੇ, ਦੇਖ ਲੈ ਸੁੱਖੀ ਇਹ ਕਹਿੰਦਾ ਸਾਨੂੰ ਮਸ਼ੀਨ ਚਾਹੀਦੀ ਆ।
ਬੁਕਿੰਗ ਭਰਾ ਬਾਈ, ਕੰਮ ਚੱਲਦਾ।
ਛੇਤੀ ਕਰੋ ਯਾਰ,
ਐਨੀ ਆ ਲਿਬੜ ਗਿਆ ਬਸ। ਮੈਂ ਕਿਹਾ ਐਨੀ ਕਦਰ ਤਾਂ ਸਟੈਡੀ ਵਾਲਾ SuperSeeder ਦੀ ਨੀ ਹੈਗੀ ਜਿੰਨੀ ਦੀ ਆ।
ਚਲੋ ਯਾਰ ਗੱਲਾਂ ਨਾ ਕਰੋ ਯਾਰ, ਛੇਤੀ ਕਰ, ਛੇਤੀ ਕਰ, ਕੰਮ ਵੀ ਨਿਬੇੜਦੀ ਸਾਲੀ ਇਹ। ਟਾਂ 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 ਟਾਂ।
ਕਣਕ ਕਹਿੰਦਾ ਬੂਝਾ ਮਾਰਦੀ ਇਹ ਧਾਨਾ ਮੰਗਣ, ਧਾਨਾ ਮੰਗਣ ਬੂਝਾ ਮਾਰ।
ਹੈ? ਆਹ ਹਾਂ।
ਇੱਕ ਗੱਲ ਹੈਗੀ ਆ।
ਹਾਂ।
ਸਟੈਂਡ ਨਾ ਚੱਕੀ, ਸਰੋਂ ਬੀਜਣੀ ਆ।
ਅੱਛਾ।
ਹਾਂ, ਸਟੈਂਡ ਰਹਿਣ ਦੇ।
ਮਿੱਟੀ ਪੈਣ ਦੀ ਬਸ।
ਮਿੱਟੀ ਪਈ ਜਾਊ ਮਾੜੀ ਮਾੜੀ।
ਹਾਂ, ਸਰੋਂ ਤਾਂ ਥੋੜੀ ਆ, ਇਹ ਕਿਹੜਾ ਬਹੁਤੀ ਡੂੰਘੀ ਜਾਂਦੀ ਆ।
ਮਿੱਟੀ ਪਈ ਜਾਊਗੀ।
ਹਾਂ।
ਇਹਦਾ ਕਿਹੜਾ ਜ਼ੋਰ ਲੱਗਦਾ ਸਟੈਂਡ ਨੂੰ?
ਲੈ।
ਉਹ ਤੇਰਾ ਗੱਗੇ ਨੂੰ ਮੈਂ ਫੋਨ ਕਰਿਆ, ਮੈਂ ਕਿੱਥੇ? ਕਹਿੰਦਾ ਜਿੰਮ 'ਚ ਹੈ। ਮੈਂ ਕਿਹਾ ਉਰੇ ਜਿੰਮੇ ਦੀ ਉਰੇ ਆ ਜਾਂਦਾ।
ਹਾਂ।
ਹੈ ਕਿ ਨਹੀਂ?
ਇਹ ਅਸਲੀ ਜਿੰਮ ਹੈ।
ਇੱਥੇ ਪਤਾ ਲੈਣਾ।
ਜਿੰਮ ਕਰਨੀ ਆ, ਤਿੰਨ ਫਾਲੀਆਂ ਵਾਲੀ ਬਣਵਾ ਲੈਂਦੇ ਆ।
ਹਾਂ।
ਹਾਂ।
ਜ਼ਿਆਦਾ ਜ਼ੋਰ ਲਾਊਗੀ।
ਜ਼ਿਆਦਾ ਲਾਊਂਗੀ।
ਜੇ ਉਹਦੇ ਨਾਲ ਵੀ ਲੋਟ ਨਾ ਆਏ, ਚਾਰ ਪੰਜ ਵਾਲੀ ਹਾਂ।
ਲੋਟ ਹੈ ਜੀ ਇਹ।
ਇਹ ਦੁੱਲੇ ਨੇ ਬਣਾਇਆ ਬਾਈ?
ਦੁੱਲੇ ਦਾ ਨਹੀਂ ਬੰਦਾ।
ਦੁੱਲੇ ਦਾ ਨਹੀਂ ਬਣਿਆ ਪਿਆ ਇਹ। ਇਹ ਸੰਗਰੀ ਵਾਲਾ ਦਾ ਬਣਿਆ ਪਿਆ। ਇਹ ਬਾਈ ਕਿਸੇ ਨੇ ਬਣਾਇਆ ਯਾਰ।
ਨਾ ਨਾ ਬਾਈ।
ਪੁੱਛੋ।
ਤਾਂ ਜਿਹਨੂੰ ਲੋੜ ਹੋਈ, ਚਾਰ ਪੰਜ ਨੇੜੇ ਨੇੜੇ ਆਪਣਾ ਜਿਹਨੂੰ ਚਾਹੀਦਾ ਲੈ ਜਾਇਆ ਕਰੋ।
ਪੁੱਛੋ ਮੰਡੀ ਦਾ ਕੋਈ ਬਾਈ।
ਟਾਈਮ ਨਾਲ ਆਪਣਾ ਕੰਮ ਕਰਕੇ ਪੰਜਾਬ ਤੀ ਬਸ।
ਹਾਂ।
ਫਿਰ ਗਾਂਟ ਵਾਟ ਰਹਿੰਦੀ ਹੈ।
ਪੁੱਛੋ ਮੰਡੀ ਦਾ ਕੋਈ।
ਹੈਗੀ ਮਿੱਟੀ? ਉਹ ਤਾਂ ਬੀਜਣੀ ਨੇ, ਅਸੀਂ ਟਰਾਈ ਲਾਉਣੀ ਮੜੀ, ਦਾਣਾ ਸੈੱਟ ਕਰਨਾ ਬੀਜਣ ਨੂੰ। ਹੈਗੀ।
ਬਹੁਤ ਲੋਟ ਹੈ।
ਉਹ ਅਮਨੇ ਭੇਜ ਮੁੱਠੀ ਕੁ ਦੇ ਦੀ ਫਿਰ।
ਹੋਰ ਜਿੱਥੇ ਹੁਣ ਕੋਈ ਖੇਡ ਦੇ।
ਅਮਨੇ। ਉਹ ਅਮਨੇ, ਨਾਲੇ ਤੇ ਚਾਬੀ ਫੜ ਲੈ, ਨਾਲੇ ਕਰਦਾ ਥੋੜੀ ਜਿਹੀ ਗੋਭੀ ਸਰੋਂ ਫੜ ਲੈ, ਮੋਟਰਸਾਈਕਲ 'ਤੇ ਜਾ।
ਮਾਈ ਦਾ ਹੋਰ ਫਾਇਦਾ ਵੀ ਆ, ਜੇ ਕਿਤੇ ਕਿਤੇ ਪੋਰਾ ਬੰਦ ਵੀ ਰਹਿ ਗਿਆ ਜੀ ਮਸ਼ੀਨ ਦਾ, ਇਹਦਾ ਆਪਣਾ ਕੇਰ ਤੋਂ ਬਾਅਦ ਮਾ।
ਹਾਂ। ਅੱਛਾ।
ਖੇਤ 'ਚ।
ਹਾਂ ਹਾਂ।
ਜਿਸ ਤਰ੍ਹਾਂ ਮਰਜ਼ੀ ਕੇਰ ਦੋ ਇਹਦੇ ਨਾਲ, ਨਾਲੇ ਗਿੱਲੇ 'ਚ ਦਾਣਾ ਛੱਡ ਕੇ ਆਉਣਾ ਇਹਨੇ।
ਨਾਲ ਚਾਬੀ ਫੜ ਲੈ ਉਹਦੇ।
ਹਾਂ, ਇਹ ਤਾਂ ਜੀ SuperSeeder ਵਾਲਾ 2500 ਰੁਪਏ ਲੈਂਦਾ ਏ।
ਹਾਂ।
ਆ ਠੀਕ ਨਹੀਂ ਹੈਗੀ।
ਇਹ ਦੋ ਬੰਦੇ
ਇਹ ਤਾਂ ਠੀਕ ਹੈ।
ਆਰਾਮ ਨਾਲ ਇੱਕ ਕਿੱਲਾ ਕੱਢ ਦੂੰਗੇ, ਕੱਢ ਦੂੰਗੇ।
ਕੱਢ ਹੋਣਾ।
ਹਾਂ, ਕੱਢ ਦੇਣਾ।
ਨਾਲੇ ਵੀ ਜੰਮ ਵੀ ਦੇਖੀ ਫਿਰ।
ਨਾਲੇ ਸਵੇਰੇ ਰਾਤ ਨੂੰ ਪੈ ਕੇ ਨਹੀਂ ਪਤਾ ਰਹਿਣਾ।
ਨਾਲੇ ਜਿਹੜਾ ਚਾਰ ਰੋਟੀਆਂ ਖਾਂਦਾ, ਸੱਤ ਖਾਊਂਗਾ।
ਕੋਈ ਤਾਂ ਮੈਂ ਕਹਿੰਦਾ ਜਿਹੜੀ ਸਿੱਧੀ ਬਿਜਾਈ ਕਰਦੇ ਵਿੱਕੀ।
ਹਾਂ।
ਧਾਨਾਂ ਦੀ ਕਰ ਲਈ ਨਾਲ।
ਹਾਂ।
ਹਨਾ?
ਕਰਕੇ ਤੇ ਤਜਰਬਾ ਸਾਲਾ ਇਸ ਅਗਲੀ ਵਾਰ।
ਧਾਨ ਵਾਲੇ ਵੀ ਠੀਕ ਆ। ਉਹ ਪਾਣੀ ਲੰਘਣਾ, ਧਾਨ ਨੂੰ ਤਾਂ ਪਾਣੀ ਲੱਗਣਾ ਬਾਅਦ ਚੋਂ।
ਉਹ ਸਿੱਧੀ ਬਿਜਾਈ ਆਪਣਾ ਕਾਮਯਾਬ ਨਹੀਂ ਨਾ ਹੋਈ।
ਉਹ ਛੋਲੇ ਛੂਲੇ ਪਿਓ ਪੋੜਨੇ।
ਛੋਲੇ ਛਾਲੇ ਮਸੀ ਨੂੰ ਜਿਹੜਾ ਆਪਾਂ ਥੋੜਾ ਸਮਾਨ ਬੀਜਦੇ ਨਾ, ਸਰੋਂ ਕੇਰਨੀ ਆ, ਉਹਨੂੰ ਬਹੁਤ ਲੋਟ ਐਂ ਤਾਂ ਜੈਲ ਨਾਲ ਤਾਂ 1.5 ਕਿੱਲਾ ਕੱਢਤਾ ਇਹਦੇ ਨਾਲ।
ਹਾਂ, ਇਹ ਚੀਜ਼ਾਂ ਨੂੰ ਫਾਇਦਾ। ਹਾਂ।
1.5 ਕਿੱਲਾ ਬੀਜਿਆ ਉਹਨੇ, ਕਣਕ ਬੀਜੀ 1.5 ਕਿੱਲੇ ਚ।
ਯਾਰ ਹਿੰਮਤ ਹੈ ਤਾਂ ਆਪਣੀ।
ਹਾਂ, ਅਰ ਕਣਕ ਖੜੀ ਐ ਖੜੀ ਐ ਬਹੁਤ ਟੌਪ ਦੀ।
ਇਹਨੇ ਦਾਣਾ ਥੋੜੋ ਰੱਖਣਾ, ਸਾਰਾ ਦਾਣਾ ਜੰਮਣਾ।
ਕਿੰਨੀ ਕੁ ਰਹਿ ਗਈ?
ਨਾਲ ਦੀ ਨਾਲ ਸੁਹਾਗਾ ਮਗਰ।
ਰਹਿ ਜਾਣੇ ਦੋ ਚਾਰ ਸਿਆੜ।
ਦੇਖੀ ਜਾ ਤੇ ਖਾਲੀ ਤਾਂ ਨੀ ਦੇਈ ਜਾਂਦੇ ਕਿਹੜਾ।
ਨਾ ਨਾ, ਭਰੀ ਵੀ ਆਹ ਇੰਨਾ ਕੁ ਤਾਂ ਖਾਸੀ ਜਗ੍ਹਾ ਬੀਜਤੀ ਨੇ।
ਕਰ ਦੇਣੀ ਤੀ ਉੱਪਰ ਟੈਂਕੀ ਦੇ।
ਜੜਾਂ ਆਉਂਦੀਆਂ, ਜੜਾਂ ਪਪੂਲਰ।
ਪੱਥਰ ਦਾ ਪੱਥਰ। ਕੋਈ ਦਾਣਾ ਨਹੀਂ ਦਿਖਦਾ ਹੁਣ ਜਿੱਦਾਂ ਸੁਹਾਗਾ ਲਾਇਆ।
ਸਰੋਂ ਦੀ ਬਿਜਾਈ ਚੱਲਦੀ ਕਾਹਦੀ ਹੈ?
ਇਹ ਹੈਗੀ ਆ ਆਰਗੈਨਿਕ ਕਣਕ।
ਅੱਛਾ, ਆਰਗੈਨਿਕ ਕਣਕ।
ਹੂੰ।
ਕਿਸਾਨੀਆਂ ਦਾ ਜੁਗਾੜ ਹੋਊਗਾ।